सो फैमी सी बुलाया दे कमेटी बैठी है बचे की बच्चा प्रोड्यूस किया जाएगा हाल तक जो बच्चे दे पारेंट्स ने सोच दस बचे कुछ तरीके की हो रहा है जिसके कंटेक्ट मदर ने बच्चे तो बच्चे दसा किसी स्कूल प्राइवेट स्कूल है टीचर ने मतलब स्पोर्ट्स टीचर ने कुछ गलत हरकत कर की है ਮੇਰਾ ਨਾਮ ਭੁਖੰਦ ਕੌਰ ਹੈ ਮੈਂ ਹੁਣ ਜ਼ਿਲ੍ਹਾ ਪਾਲਸ ਰੱਖਿਆ ਅਫਸਰ ਦਾ ਮੇਰੇ ਕੋਲ ਚਾਰਜ ਹੈ ਸਰ ਕੀ ਬਾਬਲਾ ਜੀ ਜਿਹੜਾ ਧਿਆਨ ਦੇਣ ਦਾਇਰ ਕਰਦੇ ਕਿ ਇਹ ਤੁਹਾਨੂੰ ਪਤਾ ਲੱਗੇ ਇਸ ਬਾਰੇ ਅ ਸਾਨੂੰ ਇਹ ਥਰੂ ਪੁਲਿਸੀ ਮਾਮਲਾ ਨੋਲੇਜ ਦੇ ਵਿੱਚ ਆਇਆ ਕਿ ਕੋਈ ਬੱਚੀ ਹੈ 9 ਸਾਲਾਂ ਦੀ ਜਿਨੇ ਆਪਣੇ ਪੇਰੈਂਟਸ ਨੂੰ ਟ੍ਰੇਸ ਕਰਾਇਆ ਕਿ ਉਹਦੇ ਨਾਲ ਕੁਝ ਮਿਸ ਹੈਪਨਿੰਗ ਹੋਈ ਹੈ ਕੋਈ ਸੈਕਸ਼ੂਅਲ ਅਬਿਊਜ਼ ਜਿਹੜਾ ਟ੍ਰੇਸ ਹੋਇਆ ਸੋ ਫੈਮਿਲੀ ਨੂੰ ਅਸੀਂ ਅੱਜ ਬੁਲਾਇਆ ਹੋਇਆ ਸਾਡੇ ਆਫਿਸ ਦੇ ਵਿੱਚ ਸਰਵਰ ਫ ਕਮੇਟੀ ਬੈਠੀ ਹੈ बच्चे, आ, बच्चे, बच्चे दी काउंसलिंग ਹੋਈਗੀ ਚਰਵਤ ਫਰ ਕਮੇਟੀ ਅਗੇ ਬੱਚਾ ਪ੍ਰੋਡਿਊਸ ਕੀਤਾ ਜਾਏਗਾ ਹਲੇ ਤੱਕ ਜੋ ਬੱਚੇ ਦੇ ਪੈਰੈਂਟਸ ਨੇ ਸਾਨੂੰ ਦੱਸਿਆ ਹੈ ਕਿ ਬੱਚੇ ਦੇ ਪ੍ਰਾਈਵੇਟ ਪਾਰਟਸ ਤੇ ਕੁਝ ਤਰੀਕੇ ਦੀ ਡਿਸਕੰਫਰਟ ਬੱਚੇ ਨੂੰ ਫੀਲ ਹੋ ਰਿਹਾ ਸੀ ਜਿਸ ਦੇ ਕੰਟੈਕਸਟ ਚ ਮਦਰ ਨੇ ਬੱਚੇ ਨੂੰ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਉਹਦੇ ਪਿੱਛੇ ਸਕੂਲ ਦੇ ਜੋ ਕਿ ਪ੍ਰਾਈਵੇਟ ਸਕੂਲ ਹੈ టీਚਰ ਨੇ ਮਤਲਬ ਸਪੋਰਟਸ ਟੀਚਰ ਨੇ ਉਹਦੇ ਨਾਲ ਕੁਝ ਗਲਤ ਹਰਕਤ ਕੀਤੀ ਹੈ ਸੋ ਉਹਦੀ ਜਿਹੜੀ ਪੁਸ਼ਟੀ ਹੈ ਆਬਵੀਅਸਲੀ ਮੈਡੀਕਲ ਦੇ ਵਿੱਚ ਹੋਏਗਾ ਐਫ ਆਈ ਆਰ ਬੱਚੇ ਦੀ ਜਿਹੜੀ ਹੈ ਲਾਂਚ ਹੋ ਰਹੀ ਹੈ ਉਸ ਤੋਂ ਬਾਅਦ ਦਾ ਮੈਡੀਕਲ ਕਰਵਾਇਆ ਜਾਏਗਾ ਉਸ ਤੋਂ ਬਾਅਦ ਜਿਹੜਾ ਹੈ ਕਿ ਜੋ ਵੀ ਅੱਗੇ ਫਦਰ ਪ੍ਰੋਸੀਜਰ ਹੈ ਐਸ ਪਰ ਐਕਟ ਫਾਲੋ ਕੀਤਾ ਜਾਏਗਾ ਤਾਂ ਕੀ ਲੱਗਦਾ ਕੋਈ ਦੇਖਭਾਲ ਕਰ ਲਏ ਜੀ ਉਸ ਤੋਂ ਬਾਅਦ ਜਿਹੜਾ ਹੈ খালি ਦੇਖੋ ਇਨਵੈਸਟੀਗੇਸ਼ਨ ਹੋ ਰਹੀ ਹੈ ਸਟਿਲ ਬੱਚੇ ਦੀ ਸਟੇਟਮੈਂਟ ਜਿਹੜੀ ਉਹ ਲਈਤੀ ਜਾ ਰਹੀ ਹੈ ਉਸ ਤੋਂ ਬਾਅਦ ਆਬਵੀਅਸਲੀ ਜਿਹੜਾ ਐਕਟ ਐਕਟ ਦੇ ਅਨੁਸਾਰ ਜੋ ਵੀ ਕਾਰਵਾਈ ਹੋਏਗੀ ਪੁਲਿਸ ਲੈ ਕੇ ਆਏਗੀ ਮੈਡੀਕਲ ਦੀ ਕਾਰਵਾਈ ਮੈਡੀਕਲ ਆਪਟਰ ਸਟੇਟਮੈਂਟ ਐਫਆਈਆ ਤੋਂ ਬਾਅਦ ਇਮੀਡੀਏਟਲੀ ਮੈਡੀਕਲ ਉੱਚੇ ਦਾ ਜਿਹੜਾ ਕਰਵਾਇਆ ਜਾਏਗਾ। ਹਾਂਜੀ ਇੱਕ ਅੱਜ ਸਾਨੂੰ ਇੰਟੀਮੇਸ਼ਨ ਅ ਮੈਡੀਸੀ ਜਿਹਦੇ ਵਿੱਚ ਔਰੋਮੀਰਾ ਸਕੂਲ ਪਟਿਆਲਾ ਐਸਐਸ ਨਗਰ ਪਟਿਆਲਾ ਦੇ ਵਿੱਚ ਇੱਕ 9 ਸਾਲ ਦੀ ਬੱਚੀ ਸਕੂਲ ਵਿੱਚ ਪੜ੍ਹਦੀ ਸੀ ਜਿਹਦੇ ਨਾਲ ਜਨਸੋਸ਼ਣ ਦਾ ਮਾਮਲਾ ਸਾਹਮਣੇ ਆਇਆ ਸੀਗਾ ਜੋ ਬੱਚੀ ਦੇ ਮਦਰ ਦੇ ਬਿਆਨ ਤੇ ਐਫਆਈਆ ਨੰਬਰ 130 relevant section of POCSO ਤੇ BNS ਐਕਟ ਲਗਾਏ ਗਏ ਨੇ ਜੀ ਇੱਥੇ ਤੇ ਦਰਜ ਕੀਤੀ ਜਾ ਰਹੀ ਹੈ ਜੀ ਇਹਦੇ ਵਿੱਚ ਜੋ ਇਹ ਅਲੀਗੇਸ਼ਨ ਲੱਗਿਆ ਜੀ ਇਹ ਪੀਟੀ ਟੀਚਰ ਨੇ ਉਸੇ ਸਕੂਲ ਦੇ ਵਿੱਚ ਤੇ ਜਿਨਾਂ ਤੇ ਬਾਇ ਨੇਮ ਐਫੇਅਰ ਦਰਜ ਕੀਤੀ ਜਾ ਰਹੀ ਸਰ ਇਹ ਕੀ ਪਤਾ ਲੱਗਿਆ ਜੀ ਕੀ ਬਿਆਨਾਂ ਦੇ ਵਿੱਚ ਆਇਆ ਪਹਿਲੇ ਵੀ ਉਹਨਾਂ ਵਿੱਚ ਕੀ ਹੋ ਰਿਹਾ ਸੀ ਕੀ ਇਹ ਕੌਣ ਕਰ ਰਿਹਾ ਸੀ ਜੇ ਬੱਚੀ ਦੇ ਦੱਸਣ ਮੁਤਾਬਕ ਗੱਲ ਸਾਹਮਣੇ ਆਈ ਸੀਗੀ ਜੀ ਕਿ ਇਹ ਪੀਟੀ ਟੀਚਰ ਸੀਗੇ ਜੋ ਉਹਨੂੰ ਮਲਟੀਪਲ ਟਾਈਮ ਉਹਨੂੰ ਵਾਸ਼ਰੂਮ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ ਸਰ ਜਣੇਸ਼ ਕਟਨੀ ਜਿਹੜੇ ਇਹਦੇ ਵਿੱਚ ਅਕਿਊਜ਼ ਮੇਨ ਅਕਿਊਜ਼ ਨੇ ਜੀ ਉਹਨੂੰ ਐਪਰੀਹੈਂਡ ਕੀਤਾ ਗਿਆ ਜਿਹਨੂੰ ਬਾਅਦ ਵਿੱਚ ਕਿਸੇ ਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਮਾਨੇ ਕੋਰਟ ਅੱਥਰ ਪੇਸ਼ ਕੀਤਾ ਜਾਵੇ ਸਰ ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੇ ਸਰ ਮੈਡੀਕਲ ਹੋ ਗਿਆ ਮੈਡੀਕਲ ਕਰਵਾਇਆ ਜਾ ਰਿਹਾ ਜੀ ਸਰ ਕਾਰਵਾਈ ਕਿਸ ਤਰੀਕੇ ਦੀ ਹੋ ਰਹੀ ਹੈ ਰੈਲੇਵੈਂਟ ਸੈਕਸ਼ਨ ਆਫ ਪਾਕਸੋ ਤੇ ਬੀਐਨਐਸ ਦੇ ਐਫਆਰ ਦਰਜ ਕੀਤੀ ਗਈ ਹੈ ਸਰ ਉਹ ਇੱਕ ਸਕੂਲ ਨੂੰ ਇੰਟੀਮੀਟ ਕਰ ਦਿੱਤਾ ਗਿਆ ਜੀ ਸਕੂਲ ਕੀ ਉਹਦਾ ਪੱਖ ਕੀ ਹੈ ਸਕੂਲ ਦਾ ਸਕੂਲ ਦਾ ਪੱਖ ਹਜੇ ਕੋਈ ਸਾਹਮਣੇ ਨਹੀਂ ਆਇਆ ਜੀ ਸਕੂਲ ਨੂੰ ਵੈਸੇ ਉਹਦੇ ਧਿਆਨ ਚ ਲਿਆ ਦਿੱਤਾ ਗਿਆ ਸਰ ਇਹ ਪਤਾ ਲੱਗਦਾ ਹੈ ਕਿ ਇਹ ਸੀ ਬੱਚੇ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਇਸੇ ਸ਼ਿਕਾਰ ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਐਸੇ ਬੱਚੇ ਤਾਂ ਸਾਹਮਣੇ ਆਇਆ ਡੂਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਬੱਚਾ ਹੈ ਇਹ ਟੀਚਰ ਕਿੰਨੇ ਕਿ ਜਿਹੜਾ ਸਕੂਲ ਦੇ ਟੀਚਰ ਜੋ ਇਹ ਟੀਚਰ ਹੈ ਜੋ ਅਕਿਊਜ਼ਡ ਹੈ ਉਹ ਕਰੀਬ 20 ਸਾਲ ਤੋਂ ਇਸ ਸਕੂਲ ਦੇ ਵਿੱਚ ਪੜਾ ਰਿਹਾ ਕੀ EJZ EJ0 ਉਹਨਾਂ ਦੇ ਅਰਾਊਂਡ 42 43 ਸਰ